ਉਹ ਦੂਰ ਦੂਰ ਤੱਕ ਕੋਈ ਜੀ ਅੱਗੇ ਜ਼ਮੀਨਵਾਹੀ ਵੀ ਸੀਗੀ ਕੱਲ ਮੈਂ ਜਾ ਕੇ ਆਇਆ ਜੀ ਇੱਕ ਤਾਂ ਉੱਥੇ ਸਿਗਾ ਬੰਦਾ ਫਰੀਦਕੋਟ ਤੋਂ ਹੋਰ ਉਹ ਤਾਂ ਇਸ ਤੋਂ ਵੀ ਬੁਰੀ ਤਰ੍ਹਾਂ ਝੋਲਸਿਆ ਹੋਇਆ ਸੀਗਾ ਜੀ 80-85% ਤੇ ਇੱਕ ਸੀਗਾ ਆਪਣਾ ਮਾਨ ਸਾਹਿਬ ਮੈਸਰ ਖੰਨਾ ਤੋਂ ਸੀ ਇਕੱਲੇ ਹਾਂ ਜਿਹੜਾ ਉਹ ਹੈਗਾ ਨਾ ਜੀ ਆਪਣੇ ਕੀ ਕਹਿੰਦੇ ਉਹਨੂੰ ਮੋੜ ਮੰਡੀ ਦਾ ਤਿੰਨ ਬੰਦੇ ਸੀਗੇ ਉੱਥੇ ਚਲੋ ਦੱਸੋ ਕਿਨੇ ਪਰਸੈਂਟ ਦੱਸੋ ਜੀ ਕਿਨੇ ਇਹ ਤਾਂ ਹੋਰ ਆ ਇਹਦਾ ਤਾਂ 55% ਆ ਜੀ ਉਹਨਾਂ ਦਾ 80% ਦੇ ਨੇੜੇ ਤੇ ਹਾਂ ਉਹ ਤਾਂ ਚਿਹਰਾ ਵੀ ਸਾਰਾ ਝੋਲਚਾ ਹੋਇਆ ਜੀ ਉਹਨਾਂ ਦਾ ਅੱਖਾਂ ਵੀ ਨਹੀਂ ਖੁੱਲਦੀਆਂ ਸੀ ਮਾਲੋ ਹਾਂ ਅੰਸ਼ਾਰ ਕੀ ਕਹਿੰਦੇ ਇਹ ਆਈ ਵੀ ਦੇ ਦੇ ਹਾਂ ਜੀ ਦੇਖੋ ਇਹਦੇ ਚ ਐਸੋ ਲੈਣਾ ਤਾਂ ਮੇਨ ਜਿਹੜਾ ਤਿੰਨਾਂ ਦੇ ਤਿੰਨਾਂ ਸੇਮ ਪ੍ਰੋਬਲਮ ਹੈ ਵੀ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਜੀ ਉਹਨਾਂ ਹੁਣ ਡਾਇਲਿਸਿਸ ਕਰਨਗੇ ਉਹ ਉਮੀਦ ਤਾਂ ਹੈ ਬਾਕੀ ਫਿਰ ਮੈਂ ਤਿੰਨਾਂ ਦਾ ਹੀ ਇਲਾਜ ਚੜਾਏਗਾ ਸਾਰਾ ਮੈਂ ਕਹਿੰਦਾ ਫ੍ਰੀ ਕਰਾ ਕੇ ਦਿਆਂਗੇ ਜੀ ਕੀ ਆਨਬੋਰਡ ਸਟੇਡੀ ਬਪੂ ਸਾਹਿਬ ਕਰਦਾ ਹੈ ਆਪਣਾ ਖੇਤ ਹੈ ਨਹੀਂ ਜੀ ਨਹੀਂ ਕਲਵੰਦਰ ਕਲਵੰਦਰ ਅੱਛਾ ਤੁਸੀਂ ਤਾਂ ਫੈਮਿਲੀ ਗਈ ਹੈ ਨਹੀਂ ਮੈਂ ਉੱਥੇ ਕੱਲ ਜਾ ਕੇ ਆਇਆ ਸੀ ਜੀ ਜਾ ਕੇ ਆਇਆ ਸੀ ਅੱਜ ਨਹੀਂ ਚਾਹ ਪਾਏ ਤਾਂ ਉਹ ਐਕਚੁਅਲੀ ਸਾਰਾ ਸੁੱਕਾ ਹੋ ਗਿਆ ਹਾਂ ਇਹ ਮੁੰਡੇ ਦਾ ਖੇਤ ਜੀ ਇਹਦਾ ਤੁਹਾਡਾ ਖੇਤ ਸੀਗਾ ਜੀ ਉਹ ਬੰਦਾ ਕਿੱਥੇ ਸੀ ਕਿੱਥੇ ਫਸ ਗਿਆ ਉਹ ਸਮਾਦ ਲਵੇ ਤੇ ਸਮਾਦ ਲਵੇ ਫਸਿਆ ਜੀ ਓ ਓ ਜਿੱਤੇ ਖੂ ਆ ਨਾ ਨਾ ਯਾ ਸਮਾਦ ਆ ਇੱਥੇ ਮਾਤਾ ਸਮਾਦ ਕੋ ਬੁਝਾ ਰਿਆ ਸੀਗਾ ਜੀ ਬਾਹਾਂ ਲੱਗਣ ਤੋਂ ਬੁਝਾ ਰਿਆ ਸੀ ਜੀ ਬਾਕੀ ਪਿੰਡ ਸਾਰਾ ਉਧਰ ਉਸ ਤੋਂ ਅੱਗੇ ਤਾਂ ਲੱਗੀ ਨਹੀਂ ਅੱਗ ਫਾਲ ਹੋਏ ਤਾਂ ਹਵਾ ਦੀ ਹਵਾ ਤੇ ਡਿਪੈਂਡ ਕਰਦਾ ਨਾ ਹਵਾ ਤੇ ਐਕਚੁਅਲੀ ਇਹ ਸਾਰਾ ਸੁੱਕਾ ਪਿਆ ਹੁੰਦਾ ਨਵੀਂ ਹੈ ਨਹੀਂ ਬਿਲਕੁਲ ਮੈਨੂੰ ਤਾਂ ਨਾਲ ਜਿੱਦਾਂ ਹਵਾ ਚੱਲ ਰਹੀ ਆ ਉਹ ਤਾਂ ਫਿਰ ਸਕਿੰਟਾਂ 'ਚ ਫੈਲ ਜਾਂਦੇ ਨੇ ਨਾ ਕਿ ਤੁਹਾਨੂੰ ਉਹ ਜੰਗਲ ਆ ਹੀ ਅੱਗ ਦੇ ਹਾਲ। ਦੇਖਿਆ ਵੀ ਬਾਅਦ ਚੱਲੀ ਆਦੀ ਪਤਾ ਨਹੀਂ ਲੱਗਿਆ ਜੀ ਅੱਗ ਜਦੋਂ। ਸਾਰੇ ਅੱਗ ਬੁਝਾਉਣ ਲੱਗੇ ਹੋਏ ਤੇ ਪਤਾ ਹੀ ਨਹੀਂ ਲੱਗਿਆ ਇਹ ਬੰਦੇ ਨੂੰ ਵੀ ਆ। ਨਹੀਂ ਬੰਦੇ ਉਸ ਵੇਲੇ ਹੋਰ ਸੀਗੇ ਜਦੋਂ ਉਹ ਸਾਰੇ ਪਿੰਡ 'ਚ ਹੀ ਕਾਫੀ ਪਿੰਡ ਆ ਗਿਆ ਜੀ ਨਾਲ ਦੇ ਪਿੰਡ ਆ ਗਿਆ। ਮੈਂ ਕਿਹਾ ਵੀ ਪਹਿਲਾਂ ਇਹ ਘਰ ਗਿਆ ਤੇ ਬਾਅਦ ਚ ਆਇਆ। ਨਹੀਂ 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 ਜੀ। ਬੰਦਾ ਤਾਂ ਪਤਾ ਨਹੀਂ ਲੱਗਿਆ ਕਿ ਨਾ ਸਾਰੇ ਆਪਣੇ ਆਪਣੇ ਘਰਾਂ ਦੇ ਪਾਸੇ। ਸਾਰੇ ਅੱਗੇ ਚਲੇ ਗਏ ਜੀ। ਥੋੜੇ ਸੁਵਿਗਿਆ ਦੀ ਮਦਦੂਰ ਤੇ ਸਰਕਾਰ ਵੱਲੋਂ ਕੀ ਮਾਲੀ ਮਦਦ ਕੀਤੀ ਜਾ ਰਹੀ? ਦੋਖੋ ਪਹਿਲੇ ਤਾਂ ਜਦੋਂ ਮੈਨੂੰ ਇਹ ਖਬਰ ਮਿਲੀ ਜਨਾ ਜੀ ਜ਼ਰਾਸਰ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਾਸ਼ੀ ਵਿਰੋਧਾ ਨਾ ਜੀ ਮੈਂ ਅਫਰੋਜ ਪਰ ਤਾਰਨ ਤਾਰਨ ਉਹ ਰਮਸਰ ਸਾਹਿਬ ਦੇ ਟੂਰ ਤੇ ਸੀਗਾ ਕਾਫੀ ਦੂਰ ਸੀਗਾ ਇੱਥੋਂ ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੇ ਉਹਨੂੰ ਘਟੋ ਘਟ ਵੀ 4-5 ਘੰਟੇ ਦਾ ਮੇਰਾ ਸਫ਼ਰ ਸੀਗਾ ਤੇ ਮੈਂ ਫਿਰ ਰਸੌਣ ਸਾਹਿਬ ਨਾਲ ਫੋਨ ਕੀਤਾ ਕਹਿੰਦੇ ਡਾਕਟਰ ਸਾਹਿਬ ਮੈਂ ਖੰਨੇ ਹੀ ਆ ਮੈਂ ਹੋਣੀ ਜਾਣਾ ਤੇ ਉਹ ਵੈਸੇ ਅਨਾਉਂਸਮੈਂਟ ਕਰਗੇ ਸੀ ਜੀ ਮੈਂ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਢੋੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਚੋਂ ਖਰੀਦ ਕੇ ਦੇਦਾ ਕਰ ਉਹਨਾਂ ਨੂੰ ਕੋਈ ਇਸ਼ੂ ਨਹੀਂ ਆ ਜਿੱਦੋਂ ਮਰਜ਼ੀ ਲੈ ਲੈਣ ਮੈਨੂੰ 10 ਦਿਨ ਪਹਿਨੇ ਦੀ ਢੋੜੀ ਆਈ ਉਹ ਬੰਦੇ ਦਾ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ ਉਹਦਾ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਨਾ ਜੀ ਤੇ ਕੱਲ ਮੈਂ ਪੀਜੀ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜਵੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਹ ਇਸ ਤੋਂ ਵੀ ਜ਼ਿਆਦਾ ਪੂਰੀ ਤਰ੍ਹਾਂ ਚੋਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆ ਸੀ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਜੀ ਉਹ ਕਹਿੰਦੇ ਰੋਸ ਸਰ ਦਾ ਸਾਰਾ ਇਲਾਜ ਕਰਾਓ ਉਹਦੇ ਚ ਕੰਮ ਨਹੀਂ ਰਹਿਣਾ ਚਾਹੀਦਾ ਇਲਾਜ ਸਾਰਾ ਸੀ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਟ ਇਹਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਜਿਨ੍ਹਾਂ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਇਹਨੂੰ ਐਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਬੰਦ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ ਤੇ ਡਾਇਲਿਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਦੇ ਉਹਨਾਂ ਦੇ ਗੁਰਦੇ ਠੀਕ ਹੋ ਜਾਣ। ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ। ਉਹ ਉਹਨਾਂ ਦੇ ਬਰਨ 50 55% ਦੂਜਿਆਂ ਦੇ 80% ਦੇ ਕਰੀਬ ਜੀ 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਹੋਇਆ ਸੀ। ਤੇ ਅਗਸਤੋ ਅੱਗੇ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ। ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ ਪੂਰੀ ਲਟਕੇ ਖੜੀ ਆ। ਅਸੀਂ ਇਹ ਸਾਰਾ ਕੁਝ ਕਰਾਂਗੇ। ਅਸੀਂ ਮੈਂ ਇਹਨਾਂ ਨਾਲ ਸਲਾਹ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬੋ ਜਿੱਥੇ ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ ਕਿ ਕਿਹ ਜਗ੍ਹਾ ਤੇ 100 100 200 200 ਏਕੜ ਸੜ ਗਏ ਨਾ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਆ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ ਉਹਦੇ ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੀ ਉਸ ਲਈ ਵੈਸੇ ਵੀ ਜਿਹੜੀ ਓਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਹਲਕ ਤਰ੍ਹਾਂ ਹੁੰਦਾ ਉਹ ਉਹਦੇ ਚ ਨਹੀਂ ਆਂਦੀ ਦਿੱਕਤ ਇਹ ਕਣਕ ਚ ਆਂਦੀ ਆ ਤੇ ਇਹਦੇ ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵਾਟਾ ਦੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸਿਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 20 ਦਿਨ ਪਹਿ ਜਾਂ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਿਵੇਂ ਬਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੜੀ ਇਹਦੇ ਵਿੱਚ ਮਦਦ ਮਿਲ ਸਕਦੀ ਹੈ ਬਾਕੀ ਕਿਸਾਨ ਭਰਾ ਅਵੇਅਰ ਹੈਗੇ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਆ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪ੍ਰਿੰਟ ਪਹੁੰਚ ਗਿਆ ਸੀਗਾ ਪਰ ਇੱਕ ਬੰਦਾ ਕਿਤੇ ਘਿਰ ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਮਾਪੀ ਸਾਹਿਬ ਪੰਜਾਬ ਚ ਅੱਜ ਦੀ ਘਟਨਾਵਾਂ ਬਹੁਤ ਵਾਕਿਆ ਨੇ ਇਹ ਸਰਕਾਰ ਮਾੜੀ ਦਾ ਕੀ ਹੰਤ ਹੈ ਇਹ ਸਰਕਾਰੇ ਦੇ ਬਾਰੇ ਕਰਦੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਚ ਆਪਾਂ ਉਹਦੇ ਚ ਆਪਾਂ ਨੂੰ ਸੋਚਣਾ ਪਏਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਾਈਵਰਸੀਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬੈਲਟਸ ਹੋਣ ਬਾਕੀ ਸਾਨੂੰ ਚੇਤਨ ਹੋਣਾ ਪਵੇਗਾ ਅੱਜ ਕੱਲ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ ਸੋ ਚੰਗਿਆਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਆ ਸਾਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਧੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਤੇਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਗੱਲ ਨਹੀਂ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮੱਲ ਅਣਗਹਿਲੀ ਹੋ ਗਈ ਮੁਰਖ ਤਾਂ ਗੱਲੋਂ ਤੁਸੀਂ ਫਿਕਰ ਸਿਕਿਉਰਿਟੀ ਬੀਡੀ ਸੌਟ ਤੇ ਜਾਂ ਕੁਛ ਕਰਤਾ ਉਹਦੇ ਨਾਲ ਕਿੱਥੇ ਦਾ ਕਿੱਥੇ ਮਤਲਬ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਤੇ ਇਹਦੇ ਚ ਮਤਲਬ ਪਰ ਫਿਰ ਵੀ ਮੈਂ ਕਹਣਾ ਵੀ ਚਲੋ ਵਾਇਗਰੂ ਠੀਕ ਕਰਿਓ ਤੰਦਰੁਸਤ ਹੋ ਜਾਏ ਤੇ ਬਾਕੀ ਸਾਰਾ ਲੋੜ ਜੜਨ ਸਾਰਾ ਇਹ ਜੰਮੂ ਹਮਲਾ ਹੋਇਆ ਸੀ